ਅੱਜ ਕੱਲ੍ਹ Punjab ਦੇ ਵਿੱਚ ਇੱਕ ਬਹੁਤ ਹੀ ਸਕਰੀਨ ਕਲਚਰ ਆ ਗਿਆ। ਜਿਸ ਤਰ੍ਹਾਂ ਕਿ ਖਾਣਾ ਖਾਣਾ, ਉਸ ਟਾਈਮ ਵੀ ਫੋਨ ਯੂਜ਼ ਕਰਨਾ ਹੈ, ਕਿਤੇ ਘੁੰਮਣ ਜਾਣਾ ਹੈ, ਉਸ ਤਰ੍ਹਾਂ ਵੀ ਕਰਨਾ ਹੈ, ਕਿਤੇ ਤੁਸੀਂ ਈਵਨ ਟੀਵੀ ਦੇਖਦੇ ਹੋਏ ਵੀ ਮੈਂ ਦੇਖਿਆ ਬਹੁਤ ਸਾਰੇ ਪੇਸ਼ੈਂਟ ਆ ਜਿਹੜੇ ਫੋਨ 'ਤੇ ਲੱਗੇ ਰਹਿੰਦੇ। ਤਾਂ ਫਿਰ ਆ ਕੇ ਪੇਸ਼ੈਂਟ ਸਾਡੇ ਕੋਲ ਕੰਪਲੇਂਟ ਕਰਦੇ ਆ ਕਿ ਡਾਕਟਰ ਸਾਹਿਬ, ਅੱਖਾਂ ਲਾਲ ਰਹਿੰਦੀਆਂ, ਅੱਖਾਂ ਪੇਨ ਹੁੰਦੀਆਂ, ਅੱਖਾਂ ਡਰਾਈ ਹੋ ਜਾਂਦੀਆਂ। 2 ਤੋਂ 3 ਘੰਟੇ ਤੱਕ ਅਗਰ ਤੁਸੀਂ ਪੂਰੇ ਦਿਨ ਦੇ ਵਿੱਚ ਸਕਰੀਨ ਟਾਈਮ ਯੂਜ਼ ਕਰਦੇ ਹੋ, ਉਹ ਤਾਂ ਮੈਨੇਜੇਬਲ ਹੈ, ਪਰ ਅਗਰ ਤੁਹਾਡਾ ਸਕਰੀਨ ਟਾਈਮ 6 ਟੂ 8 ਆਵਰਸ ਤੱਕ ਚਲਾ ਜਾਂਦਾ ਹੈ, ਤਾਂ ਇਹ ਜਿਹੜੀਆਂ ਪ੍ਰੋਬਲਮ ਤੁਹਾਡੇ ਲਈ ਕਈ ਵਾਰ ਕਰੋਨਿਕ ਪ੍ਰੋਬਲਮ ਬਣ ਜਾਂਦੀ ਹੈ, ਜਿਨ੍ਹਾਂ ਨੂੰ ਮੈਨੇਜ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਅਗਰ ਤੁਹਾਡਾ ਇਸ ਤਰ੍ਹਾਂ ਦੀ ਜੌਬ ਹੈ ਕਿ ਤੁਸੀਂ 6 ਤੋਂ 8 ਘੰਟੇ ਕਰਨਾ ਹੀ ਹੈ, ਤਾਂ ਉਹਦੇ ਲਈ ਇੱਕ ਸਾਡਾ ਰੂਲ ਹੁੰਦਾ, ਅਸੀਂ ਉਹਨੂੰ ਕਹਿੰਦੇ ਹਾਂ 20-20-20 ਰੂਲ। ਉਹਦਾ ਕੀ ਮਤਲਬ ਹੈ ਕਿ ਤੁਸੀਂ ਆਫਟਰ ਐਵਰੀ 20 ਮਿੰਟਸ 20 ਸੈਕਿੰਡ ਦੇ ਲਈ ਦੂਰ ਦੇਖਣ ਦਾ ਨਾਲ ਕੀ ਹੁੰਦਾ ਕਿ ਅੱਖਾਂ ਦੇ ਜਿਹੜੇ ਮਸਲਸ ਹੈ ਉਹ ਰਿਲੈਕਸ ਹੋ ਜਾਂਦੇ। ਵਿੱਚ ਵਿੱਚ ਅੱਖਾਂ ਨੂੰ ਤੁਸੀਂ ਆਪਣਾ ਬਲਿੰਕ ਕਰਦੇ ਰਹੋ ਤੇ ਜੇ ਤੁਹਾਡਾ ਸਕਰੀਨ ਟਾਈਮ ਬਹੁਤ ਜ਼ਿਆਦਾ, ਤਾਂ ਕੋਸ਼ਿਸ਼ ਕਰੋ ਆਪਣੇ ਰੂਮ ਦੇ ਵਿੱਚ ਅੱਜ ਕੱਲ੍ਹ ਇੱਕ ਹਿਊਮਿਡੀਫਾਇਰ ਹੁੰਦੇ ਆ, ਜੋ ਕਿ ਹਵਾ ਦੀ ਕੁਆਲਿਟੀ ਨੂੰ ਵਿੱਚ ਉਹ ਥੋੜ੍ਹਾ ਮੋਇਸਚਰ ਛੱਡਦੇ ਰਹਿੰਦੇ ਆ। ਤਾਂ ਇਸ ਦੇ ਨਾਲ ਕੀ ਹੋਏਗਾ, ਤੁਹਾਨੂੰ ਆਈ ਡਰੋਪਸ ਆਪਾਂ ਯੂਜ਼ ਕਰੀਦੇ ਆ, ਦੋ ਜਾਂ ਤਿੰਨ ਜਾਂ ਚਾਰ ਵਾਰੀ ਪਾਉਣੇ ਪੈਂਦੇ ਆ, ਤੁਹਾਨੂੰ ਇੱਕ ਜਾਂ ਦੋ ਵਾਰ ਪਾ ਕੇ ਵੀ ਕਾਫੀ ਆਰਾਮ ਮਿਲੇਗਾ। ਸੋ ਐਂਡ 'ਚ ਮੇਰੀ ਇਹੀ ਸੁਜੈਸ਼ਨ ਹੈ ਕਿ ਸਕਰੀਨ ਜ਼ਰੂਰ ਯੂਜ਼ ਕਰੋ, ਪਰ ਅੱਖਾਂ ਨੂੰ ਰੈਸਟ ਦੇਣਾ ਨਾ ਭੁੱਲੋ, ਕਿਉਂਕਿ ਇਹ ਸਕਰੀਨ ਹੀ ਨਹੀਂ, ਤੁਹਾਡੀ ਵਿਜ਼ਨ ਦਾ ਵੀ life time. Thank you very much.